ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਨੂੰ ਕੀਤਾ ਗਿਆ ਸੀ ਹਿਰਾਸਤ ਦੇ ਵਿੱਚ ਲਿਆ ਸੀ, ਕੀ ਕਹਿਣਾ ਚਾਹੋਗੇ?
ਜਦੋਂ ਕੱਲ੍ਹ ਸਾਨੂੰ ਪਤਾ ਲੱਗਿਆ ਵੀ ਟੋਲ ਚੱਲਣ ਲੱਗਾ ਤਾਂ ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀ। ਅਸੀਂ ਕੱਲ੍ਹ ਮੰਗ ਪੱਤਰ ਦਿੱਤਾ, ਉਹਦੇ ਮੈਂ ਉੱਥੇ ਖੜ੍ਹ ਕੇ ਇੱਕ ਵੀਡੀਓ ਪਾਤੀ ਸੀ ਵੀ ਸਵੇਰੇ 8 ਵਜੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ। ਸਾਨੂੰ ਸੀਗਾ ਸਮਾਂ 8 ਵਜੇ ਟੋਲ ਚਲਾਉਣ ਦਾ, ਪਰ ਟੋਲ ਸਵੇਰੇ 5 ਵਜੇ ਚਲਾਤਾ ਇਹਨਾਂ ਨੇ। ਇੰਨੀ ਵੱਡੀ ਪੁਲਿਸ ਫੋਰਸ ਲਾ ਕੇ ਧੱਕੇ ਨਾਲ ਟੋਲ ਚਲਾਇਆ ਗਿਆ ਇਹ। ਔਰ ਅਸੀਂ ਇਹਨੂੰ ਕੋਈ ਸਰਕਾਰ ਦੀ ਜਿੱਤ ਨਹੀਂ ਮੰਨਦੇ ਵੀ ਤੁਸੀਂ ਹਾਈ ਕੋਰਟ ਦੇ ਆਰਡਰ ਲਓ, ਹਾਈ ਕੋਰਟ ਦੇ ਆਰਡਰਾਂ 'ਤੇ ਪੁਲਿਸ ਨੂੰ ਮਜਬੂਰ ਕਰਕੇ ਤੁਸੀਂ ਇਹ ਕੋਰਟ ਚਲਾਇਆ। ਇਹ ਇੱਥੇ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉੱਡੀਆਂ ਨੇ। ਇਹਨਾਂ ਲਈ ਕਾਰਪੋਰੇਟ ਘਰਾਣਿਆਂ ਲਈ ਕੋਈ ਕਾਨੂੰਨ ਨਹੀਂ ਗਾ, ਕੋਈ ਇਹਨਾਂ ਲਈ ਆਰਡਰ ਨਹੀਂ ਹੈਗੇ, ਇਹ 'ਤੇ ਧੱਕਾ ਕਰ ਰਹੇ ਨੇ ਔਰ ਇਹ ਪਬਲਿਕ ਨਾਲ ਵੀ ਧੱਕਾ ਹੋਇਆ। ਅਗਲੀ ਲੜਾਈ ਅਸੀਂ ਬਿਲਕੁਲ ਆਪਣੀ ਰਣਨੀਤੀ ਬਣਾ ਕੇ ਲੜਾਂਗੇ ਅਸੀਂ ਅਤੇ ਅੱਗੇ ਅਸੀਂ ਬੈਠ ਕੇ ਜਥੇਬੰਦੀਆਂ ਆਪਸ ਵਿੱਚ ਵਿਚਾਰ ਕਰਾਂਗੇ।
ਤੇ ਜਿੱਦਾਂ ਧਰਨੇ ਪਹਿਲਾਂ ਜਾਰੀ ਸੀ ਤੁਹਾਡੇ, ਧਰਨੇ ਉੱਦਾਂ ਹੀ ਜਾਰੀ ਰਹਿਣਗੇ ਤੁਹਾਡੇ?
ਹੁਣ ਅਸੀਂ ਅੱਜ ਇੱਥੋਂ ਨਿਕਲੇ ਹਾਂ, ਅੱਜ ਤੁਹਾਡੇ ਸਾਹਮਣੇ ਸਵੇਰ ਨੂੰ ਜੋ ਕੁਛ ਹੋਇਆ ਤੁਸੀਂ ਮੌਕੇ 'ਤੇ ਮੌਜੂਦ ਸੀਗੇ, ਜਿਵੇਂ ਪੁਲਿਸ ਲੈ ਕੇ ਗਈ ਆ, ਤੁਸੀਂ ਉਹਦੀਆਂ ਵੀਡੀਓ ਵੀ ਬਣਾਈਆਂ ਨੇ। ਅਤੇ ਹੁਣ ਅਸੀਂ ਆਪਸ ਵਿੱਚ ਮੀਟਿੰਗ ਕਰਦੇ ਹਾਂ, ਬੈਠ ਕੇ ਮੀਟਿੰਗ ਕਰਕੇ ਅਸੀਂ ਅਗਲੀ ਰਣਨੀਤੀ ਤਿਆਰ ਕਰਾਂਗੇ।
ਤੇ ਨਹੀਂ, ਤੁਹਾਨੂੰ ਗ੍ਰਿਫਤਾਰੀ ਪਾਈ ਸੀਗੀ, ਕੀ ਕਾਰਨ ਰਿਹਾ, ਕੀ ਗੱਲਬਾਤ ਕੀ ਹੋਈ ਜੀ ਮੀਟਿੰਗ ਦੇ ਦੌਰਾਨ?
ਮੀਟਿੰਗ ਦੇ ਦੌਰਾਨ ਤੇ ਇਹੀ ਗੱਲ ਹੋਈ ਆ ਵੀ ਅਸੀਂ ਤੁਹਾਨੂੰ ਅੱਜ ਛੱਡ ਰਹੇ ਹਾਂ ਵੀ ਤੁਸੀਂ ਆਪਣੀ ਜਿਹੜੀ ਕੋਰਟ 'ਚ ਚਾਰਾਜੋਈ ਕਰੋ। ਹਾਂਜੀ, ਬਸ।
ਤੇ ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਸੀ ਜੀ?
ਸਾਨੂੰ 9 ਜਣਿਆਂ ਨੂੰ ਮੌਕੇ 'ਤੇ ਕੀਤਾ ਸੀ ਜਾਂ ਨੇਕ ਸਿੰਘ ਉਹਨਾਂ ਨੂੰ ਦੋ ਕੁ ਘੰਟੇ ਬਾਅਦ ਚ ਲੈ, ਨੇਕ ਸਿੰਘ ਤੇ ਇੰਦਰਪਾਲ ਨੂੰ 2 ਘੰਟੇ, ਫਿਰ ਘੰਟਾ ਕੁ ਬਾਅਦ 'ਚ ਸਾਡੇ ਨਾਲ ਹੀ ਉੱਥੇ ਫਿਰ ਲੈ ਕੇ 11 ਜਣੇ ਸੀ ਅਸੀਂ।
ਤੇ ਹੁਣ ਸਾਰਿਆਂ ਨੂੰ ਛੱਡਤਾ ਜੀ?
ਹਾਂ, ਸਾਰਿਆਂ ਨੂੰ ਛੱਡਤਾ।
ਤੇ ਹੁਣ ਅਗਲੀ ਰਣਨੀਤੀ ਕੀ ਜੇ ਆਪਾਂ ਗੱਲ ਕਰੀਏ, ਪਹਿਲਾਂ ਵੀ ਧਰਨੇ ਲਾਏ ਸੀ, ਸੰਘਰਸ਼ ਲਗਾਤਾਰ ਜਾਰੀ ਰਿਹਾ, ਤੇ ਅਗਲੀ ਫਿਰ ਕਿਸ ਤਰੀਕੇ ਨਾਲ?
ਅਸੀਂ ਸਾਰੀਆਂ ਜਥੇਬੰਦੀਆਂ ਬੈਠ ਕੇ ਹੁਣ ਆਪਣਾ ਇੱਕ ਵਿਚਾਰ ਕਰਾਂਗੇ, ਮੀਟਿੰਗ ਕਰਾਂਗੇ। ਮੀਟਿੰਗ ਤੋਂ ਬਾਅਦ 'ਚ ਅਸੀਂ ਅਗਲੀ ਰਣਨੀਤੀ ਬਕਾਇਦਾ ਤੁਹਾਨੂੰ ਦੱਸ ਕੇ ਕਰਾਂਗੇ ਸਾਰੇ।
ਅੱਛਾ ਪ੍ਰਧਾਨ ਜੀ, ਇੱਕ ਨਵੀਂ ਗੱਲ ਸੁਣਨ ਨੂੰ ਮਿਲੀ ਹੈ, ਜਿੱਦਾਂ ਅੱਗੇ ਨਾਲੋਂ ਵੀ 5 ਰੁਪਏ ਵਧਾ ਦਿੱਤਾ ਗਿਆ ਰੇਟ, 10 ਰੁਪਏ ਵਧਾ ਦਿੱਤਾ ਗਿਆ।
10 ਰੁਪਏ।
ਲੱਗਦਾ ਵੀ ਜੇ ਘੱਟ ਕਰਾਉਣ ਤੋਂ ਇਲਾਵਾ ਇਹਨਾਂ ਨੇ ਰੇਟ ਵਧਾਤਾ।
ਹੁਣ ਦੇਖੋ ਇੱਥੇ ਕੀ ਨਜ਼ਰ ਆ ਰਿਹਾ ਤੁਹਾਨੂੰ, ਪਬਲਿਕ ਦੀ ਗੱਲ ਸੁਣੀ ਗਈ।
ਹਾਂਜੀ।
ਸਾਡੇ ਗੁਰੂਆਂ ਨੇ ਕੀ ਕਿਹਾ ਸੀ? ਪਹਿਲੇ ਸੰਗਤ, ਉਹ ਸੰਗਤ ਦੀ ਫਰਮਾਨ ਨੂੰ ਹੀ ਆਰਡਰ ਮੰਨਦੇ ਸੀ, ਪਰ ਅੱਜ ਸਰਕਾਰਾਂ ਨੇ ਜਿਹੜੀਆਂ ਉਹ ਆਪਣੇ ਫਰਮਾਨ ਸੁਣਾਉਂਦੀਆਂ ਨੇ, ਸੰਗਤ ਕੁਛ ਨਹੀਂ ਉਹਨਾਂ ਦੀ। ਜਿਹੜੇ ਜੱਜ ਅਸੀਂ ਕੋਰਟਾਂ 'ਚ ਬਿਠਾਏ, ਜਿਨ੍ਹਾਂ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਜੇ ਸਾਨੂੰ ਕਿਤੇ ਇਨਸਾਫ ਨਾ ਮਿਲਿਆ ਤਾਂ ਸਾਨੂੰ ਕੋਰਟ ਤੋਂ ਇਨਸਾਫ ਮਿਲ ਜੂਗਾ, ਭਰਾਓ ਹੁਣ ਕੋਰਟ ਕਾਰਟ ਤੋਂ ਕੋਈ ਇਨਸਾਫ ਨਹੀਂ ਆ ਮਾੜੇ ਬੰਦੇ ਲਈ। ਮਾੜੇ ਬੰਦੇ ਲਈ ਕੋਈ ਜਗ੍ਹਾ ਨਹੀਂ ਬਚੀ ਜਿੱਥੇ ਜਿਸ ਤਰ੍ਹਾਂ ਆਪਣੇ ਨਾਲ ਹੋਇਆ ਵਾ। ਅਸੀਂ ਕੋਰਟਾਂ 'ਚ ਗਏ ਸੀਗੇ, ਕੋਰਟ ਨੇ ਸਾਡੀ ਗੱਲ ਨਹੀਂ ਸੁਣੀ, ਉਲਟਾ ਸਾਡੇ ਖਿਲਾਫ ਫੈਸਲਾ ਸੁਣਾਇਆ, ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਫੈਸਲਾ ਸੁਣਾਇਆ। ਕਾਨੂੰਨ ਦੀਆਂ ਧੱਜੀਆਂ ਉਡੀਆਂ ਨੇ ਇੱਥੇ ਸ਼ਰੇਆਮ। ਇਸ ਕਰਕੇ ਇਹ ਲੜਾਈ ਹੈ ਜਿਹੜੀ ਸੜਕਾਂ 'ਤੇ ਨਿਕਲ ਕੇ ਲੜੀ ਜਾਣੀ। ਜਿਨ੍ਹਾਂ ਲੋਕਾਂ ਲਈ ਅਸੀਂ ਲੜਾਈ ਲੜਦੇ ਸੀ, ਜਿਹੜੇ ਲੋਕਾਂ ਨੇ 1.5 ਮਹੀਨਾ ਨਜ਼ਾਰਾ ਲਿਆ ਪੂਰਾ ਫ੍ਰੀ ਲੰਘ ਕੇ ਤੋਂ, ਅੱਜ ਉਹ ਸੜਕਾਂ 'ਤੇ ਬਾਹਰ ਨਿਕਲੇ ਨਹੀਂ ਹੈਗੇ।
ਲੜਾਈ ਕੌਣ ਕਿਹਦੀ ਖਾਤਰ ਲੜੂਗਾ? ਆਹ ਤੇ ਸਾਡਾ ਹੀ ਕੇਡਰ ਜਿਹੜਾ ਖੜਾ, ਸਾਡੀਆਂ ਯੂਨੀਅਨਾਂ ਦਾ ਕੇਡਰ ਆ ਤੇ ਉਹਨਾਂ ਦਾ ਜਿਹੜਾ ਖੜਾ। ਪਬਲਿਕ ਕਿਤੇ ਨਹੀਂ ਨਿਕਲੀ। ਇਹ ਪਬਲਿਕ ਹੁਣ ਗਾਂਹ ਇਹ ਟੋਲਾਂ ਦੇ ਐਂ ਚੱਲੂਗੀ। ਅਸੀਂ ਤੇ ਜਿਹੜੀ ਲੜਾਈ ਇਹਨਾਂ ਲਈ ਲੜਦੇ ਸੀ, ਅੱਜ ਇੱਕ ਬੇਨਤੀ ਕੀਤੀ ਪਬਲਿਕ ਨੂੰ, ਭਾਈ ਸੜਕਾਂ ਤੇ ਨਿਕਲ ਕੇ ਆਓ।
ਕਹਿਣ ਦਾ ਮਤਲਬ ਤੁਹਾਡਾ ਇਹ ਹੈ, ਜਿਸ ਤਰੀਕੇ ਦੇ ਨਾਲ ਤੁਹਾਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿੱਦਾਂ ਤੁਸੀਂ ਲੋਕਾਂ ਦੇ ਲਈ ਹੱਕ ਦੀ ਆਵਾਜ਼ ਚੜ੍ਹਦੇ ਸੀ ਤਾਂ ਲੋਕ ਵੀ ਤੁਹਾਡੇ ਲਈ ਖੜੇ ਹੁੰਦੇ
ਹੈਂ, ਖੜੇ ਹੁੰਦੇ। ਅੱਜ ਸੜਕਾਂ ਤੇ ਨਿਕਲਦੇ, ਥਾਂ ਥਾਂ ਸੜਕਾਂ ਤੇ ਲੋਕ ਆ ਜਾਂਦੇ, ਟੋਲ ਕਿਵੇਂ ਚੱਲਦਾ? ਪਰ ਨਹੀਂ, ਲੋਕਾਂ ਨੂੰ ਆਪਣਾ ਹਿੱਤ ਪਿਆਰਾ ਵਾ। ਲੋਕਾਂ ਨੂੰ ਤੇ ਕਰਕੇ ਦੇ ਦਿਓ, ਉਹ ਪਿਆਰਾ, ਬੈਠੇ ਖਾ ਤੇ ਲੈਣਗੇ, ਪਰ ਲੋਕ ਸੜਕਾਂ ਤੇ ਨਹੀਂ ਨਿਕਲੇ। ਸਾਡਾ ਇਤਰਾਜ਼ ਅੱਜ।
ਪ੍ਰਧਾਨ ਜੀ, ਜਿਵੇਂ ਕਿਹਾ ਜਾ ਰਿਹਾ ਕਾਨੂੰਨੀ ਤਰੀਕੇ ਨਾਲ ਜਿਹੜੀ ਲੜਾਈ ਹੈ ਲੜੀ ਜਾਏਗੀ, ਪਰ ਕੋਰਟ ਦੇ ਵੱਲੋਂ ਜਿਹੜੇ ਆਰਡਰ NHA ਜਿਹੜੇ ਅਧਿਕਾਰੀ ਉਹਨਾਂ ਦੇ ਹੱਕ ਦੇ ਵਿੱਚ ਸੁਣਾਇਆ ਗਿਆ ਸੀਗਾ, ਤੇ ਉਮੀਦ ਹੈਗੀ ਫਿਰ ਅਗਲੀ ਜਿਹੜੀ ਰਣਨੀਤੀ ਹੋਏਗਾ ਕੋਰਟ ਦਾ, ਅਗਰ ਤੁਸੀਂ ਮੂਵਮੈਂਟ ਕਰਦੇ ਹੋ?
ਹਾਂ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਾਂਗੇ ਔਰ ਗਡਕਰੀ ਸਾਹਿਬ ਨੂੰ ਮਿਲਾਂਗੇ ਤੇ ਕੋਰਟ ਦੇ ਵਿੱਚ ਜਿਹੜੀ ਰਿਟ ਉਹ ਵੀ ਦਾਇਰ ਕਰਾਂਗੇ।
ਜੀ। ਤੇ ਘਟਣ ਦੀ ਬਜਾਏ ਰੇਟ ਵੱਧ ਗਏ ਜੀ ਫਿਰ ਦੁਬਾਰਾ। ਅੱਜ ਲੋਕਾਂ ਦੇ ਵਿੱਚ ਰੋਸ ਜਤਾਇਆ ਗਿਆ, ਉਹਨਾਂ ਨੇ ਉੱਥੇ ਨਾਅਰੇਬਾਜ਼ੀ ਵੀ ਕੀਤੀ ਹੈ।
ਜਦੋਂ ਜੇ ਨਹੀਂ, ਉੱਥੇ ਨਾਅਰੇਬਾਜ਼ੀ ਕਰਨਾ ਕੀ? ਜਦੋਂ ਅਸੀਂ ਬੇਨਤੀ ਕੀਤੀ ਸੀਗੀ ਵੀ ਭਾਈ ਸੜਕਾਂ ਦੇ ਉੱਤੇ ਆਓ ਬਾਹਰ ਨਿਕਲ ਕੇ, ਸੜਕਾਂ ਤੇ ਨਿਕਲਦੇ, ਖੜਦੇ ਸੜਕਾਂ ਤੇ, ਖੜ ਕੇ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਦੇ, ਫਿਰ ਪਤਾ ਲੱਗਦਾ।
ਅੱਛਾ ਪ੍ਰਧਾਨ ਜੀ, ਜਿਹੜੇ ਹੋਰ ਵੀ ਟੂਲ 16 ਟੂਲ ਪਲਾਜ਼ੇ ਹੋਰ ਖੋਲ ਰਹੇ ਆ ਪੰਜਾਬ 'ਚ ਨਵੇਂ,
ਜੋ NHA ਦੀ ਲਿਸਟ ਹੈ, ਉਹਦੇ ਹਿਸਾਬ ਨਾਲ ਰੇਟ ਹੈ, ਕੋਈ ਨਹੀਂ ਵਧਿਆ ਹੈਗਾ।
ਹੈਂ,
ਰੇਟ ਕੋਈ ਨਹੀਂ ਵਧਿਆ ਹੈਗਾ।
ਜਿਹੜੇ 11 ਟੂਲ ਪਲਾਜ਼ੇ ਹੋਰ ਖੋਲ ਰਹੇ ਨਵੇਂ।
ਉਹ ਲੱਗਣ।
ਉਹ ਜਿਹੜੇ ਲੱਗਣ ਦੂਜੇ ਟੋਲਾਂ, ਦੂਜੇ ਵੱਡੇ ਰੋਡਾਂ ਤੇ ਲੱਗ ਰਹੇ, ਇਹਨਾਂ ਤੇ ਨਹੀਂ ਲੱਗ ਰਹੇ। ਜਿਹੜਾ ਟੋਲ ਵੱਡਾ ਨਿਕਲ ਰਿਹਾ ਵੱਡੇ ਰੋਡਾਂ ਤੇ, ਇਹਨਾਂ ਤੇ ਨਹੀਂ ਹੈਗੇ।
ਸਰ, ਅੱਜ ਰਾਉਂਡ ਅਪ ਹਿਰਾਸਤ ਚ ਲਿੱਤਾ ਗਿਆ ਸੀਗਾ ਕਿਸਾਨ ਆਗੂ ਨੂੰ। ਕੀ ਨਾਮ ਹੈ ਉਹਨਾਂ ਦਾ ਔਰ ਕਿਸ ਬਿਹਾਫ ਤੇ ਉਹਨਾਂ ਨੂੰ ਹਿਰਾਸਤ 'ਚ ਲਿੱਤਾ ਗਿਆ ਸੀ?
ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਚਾਲੂ ਕੀਤਾ, ਉਸ ਦੇ ਰਿਗਾਰਡਿੰਗ ਸਾਡੀ ਕਿਸਾਨ ਜਥੇਬੰਦੀਆਂ ਦੇ ਦਿਲਬਾਗ ਸਿੰਘ ਗਿੱਲ ਤੇ ਸਾਰੇ ਜਿਹੜੇ ਇੰਦਰਵੀਰ ਹੋਰ ਤੇ ਪ੍ਰਧਾਨ ਜੀ ਪਟਿਆਲੇ ਤੋਂ ਸਾਰੇ ਸਟੇਟ ਦੇ ਆਗੂ ਆਏ ਆ, ਇਹਨਾਂ ਨਾਲ ਇਸ ਰਿਗਾਰਡਿੰਗ ਮੀਟਿੰਗ ਕੀਤੀ ਗਈ। ਮੀਟਿੰਗ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਬਾਰੇ ਜਾਣੂ ਕਰਵਾਇਆ ਗਿਆ ਤੇ ਜਿਹੜਾ ਕਿਸਾਨ ਯੂਨੀਅਨ ਦੇ ਜਥੇਬੰਦੀ ਨੇ ਵੀ ਸਾਰਿਆਂ ਨੇ ਇਸ ਗੱਲ ਨਾਲ ਸਹਿਮਤੀ ਪ੍ਰਗਟਾਈ ਹੈ ਵੀ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਹਾਂ, ਇਹਦੀ ਅਸੀਂ ਕੋਰਟ 'ਚ ਚਾਰਾਜੋਈ ਕਰਾਂਗੇ ਤੇ ਅਸੀਂ ਕਿਸੇ ਤਰ੍ਹਾਂ ਦਾ ਸਾਡੀ ਮੀਟਿੰਗ ਜ਼ਰੂਰ ਅਸੀਂ ਕੀਤੀ ਹੈ, ਪਰ ਅਸੀਂ ਕਿਸੇ ਤਰ੍ਹਾਂ ਨਾਲ ਫਿਜ਼ੀਕਲੀ ਉੱਥੇ ਰੋਕਣਾ ਜਾਂ ਬੰਦ ਕਰਨਾ ਉਹ ਸਾਡਾ ਕੋਈ ਮਨਸ਼ਾ ਨਹੀਂ, ਅਸੀਂ ਕੋਰਟ ਨੂੰ ਮੰਨਦੇ ਹਾਂ ਤੇ ਇਸ ਗੱਲ ਦੀ ਸਹਿਮਤੀ ਦੇ ਨਾਲ ਜਿਹੜਾ ਅਸੀਂ ਮੀਟਿੰਗ ਹੁਣ ਫਾਰਗ ਹੋਏ।
ਸਰ, ਉਹਨਾਂ ਨੂੰ ਮੌਕੇ ਤੋਂ ਲੈ ਕੇ ਆਂਦਾ ਗਿਆ ਸੀਗਾ, ਮੀਟਿੰਗ ਵਾਸਤੇ ਲਿਆਂਦਾ ਗਿਆ ਸੀ ਜਾਂ ਫਿਰ ਉਹਨਾਂ ਨੂੰ ਹਿਰਾਸਤ ਚ ਲਿੱਤਾ ਗਿਆ ਸੀ?
ਦੇਖੋ, ਇਹ ਟੋਲ ਪਲਾਜ਼ਾ ਜਿਹੜਾ ਉੱਥੇ ਨਹੀਂ ਸੀ ਆਏ, ਇਹ ਉਹਦੇ ਸਾਈਡ 'ਤੇ ਜਿਹੜਾ ਫਲਾਈਓਵਰ ਹੈ ਉੱਥੇ ਇਹਨਾਂ ਨੇ ਆਪਣਾ ਇੱਕ ਮੈਂਬਰ ਸਾਹਿਬਾਨਾਂ ਨੂੰ ਇਕੱਠੇ ਹੋਣ ਲਈ ਕਿਹਾ ਸੀ। ਉੱਥੋਂ ਇਸ ਮਤਲਬ ਸਾਨੂੰ ਇਹ ਸੀ ਮੇਬੀ ਇਹ ਉੱਥੇ ਟੋਲ ਪਲਾਜ਼ਾ ਜਿਹੜਾ ਰੋਕਣਾ ਚਾਹੁੰਦੇ ਆ, ਬਟ ਉੱਥੋਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਆਪਾਂ ਇੱਕ ਬੈਠ ਕੇ ਮੀਟਿੰਗ ਕਰ ਲਈਏ, ਤਾਂ ਇਹਨਾਂ ਨੂੰ ਅਸੀਂ ਲੈ ਕੇ ਆਂਦਾ ਸੀ। ਬਟ ਸਾਡੀ ਮੀਟਿੰਗ ਜਦੋਂ ਆਪਸ 'ਚ ਹੋਈ ਤੇ ਉੱਥੋਂ ਕਾਫੀ ਗੱਲਾਂ ਦੀ ਕਲੈਰਿਟੀ ਹੋ ਗਈ ਵੀ ਜਿਹੜਾ ਮਾਨਯੋਗ ਕੋਰਟ ਦੇ ਜੋ ਹਾਈ ਕੋਰਟ ਦੇ ਆਰਡਰ ਹੈ ਉਹਦੀ ਅਸੀਂ ਸਾਰੇ ਪਾਲਣਾ ਕਰਾਂਗੇ, ਉਹ ਸਾਡਾ ਬਣਦਾ ਵੀ ਹੈ ਤੇ ਬਾਕੀ ਜੇ ਉਹਦੇ ਵਿੱਚ ਕੋਈ ਅਸੀਂ ਚਾਰਾਜੋਈ ਕਰਨੀ ਹੈ ਅਸੀਂ ਮਾਨਯੋਗ ਕੋਰਟ 'ਚ ਕਰਾਂਗੇ ਜਾਂ ਕੋਈ ਉਹ ਤੋਂ ਉਤਲੀ ਕੋਰਟ 'ਚ ਜੇ ਸਾਨੂੰ ਹੋਊਗਾ ਤਾਂ ਅਸੀਂ ਉੱਥੇ ਇਹਦੀ ਰਿਲੀਫ ਲੈਣ ਦੀ ਕੋਸ਼ਿਸ਼ ਕਰਾਂਗੇ।
ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਤੁਸੀਂ ਮੀਟਿੰਗ ਵਾਸਤੇ ਉਹਨਾਂ ਨੂੰ ਲੈ ਕੇ ਆਂਦਾ ਸੀ, ਹਿਰਾਸਤ ਵਾਸਤੇ ਨਹੀਂ?
ਨਹੀਂ, ਹਿਰਾਸਤ ਨਹੀਂ, ਉੱਥੇ ਜਦੋਂ ਇਕੱਠੇ ਹੋਏ ਤਾਂ ਸਾਰਿਆਂ ਨੂੰ ਇਹ ਕਿਹਾ ਗਿਆ ਵੀ ਆਓ ਆਪਾਂ ਇਸ ਬਾਰੇ ਮੁੱਦੇ ਬਾਰੇ ਵਿਚਾਰ ਲਈਏ।
ਹਿਰਾਸਤ 'ਚ। ਹਿਰਾਸਤ ਚ ਨਹੀਂ ਲਿੱਤਾ ਸੀ?
ਨਹੀਂ, ਇਹ ਅਸੀਂ ਵਿਚਾਰਨ ਲਈ ਕੀਤਾ ਸੀ ਤੇ ਅਸੀਂ ਉਹਨਾਂ ਨੂੰ ਵਿਚਾਰ ਲਿਆ ਔਰ ਸਾਡੀ ਆਪਸ 'ਚ ਜਥੇਬੰਦੀ ਨਾਲ ਤੇ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ ਦੀ ਔਰ ਸਹਿਮਤੀ ਹੈ। ਟੋਲ ਜਿਹੜਾ ਬਿਨਾਂ ਕਿਸੇ ਉਹ ਤੋਂ ਕੰਟੀਨਿਊਸਲੀ ਚੱਲ ਰਿਹਾ, law and order ਬਿਲਕੁਲ ਠੀਕ।
ਠੀਕ ਹੈ, thank ਠੀਕ ਹੈ।
Thank you.
Thank you, thank you.